ਹੋ ਗਈਆਂ ਸਾਨੂੰ ਕਬੂਤਰ ਰੱਖਦਿਆਂ ਨੂੰ। ਤੇ ਇਹ ਮੈਂ ਤਾਂ ਅੱਜ ਤੋਂ 20 ਸਾਲ ਪਹਿਲਾਂ ਹੀ ਬਾਈ ਇੰਸਪੈਕਟਰ ਅਸੀਂ ਕਹਿੰਦੇ ਆ, ਮੇਰਾ ਵੱਡਾ ਭਾਈ ਵੀ, ਮੈਂ ਉਹ ਕਹਿੰਦਾ ਬਾਈ ਇਹ ਬੰਦ ਹੋਣਗੀਆਂ। ਉਹਦੇ ਕਾਰਨ ਆ ਕੁਛ ਜਿਹੜੇ ਸਾਰੇ ਜਿਹੜੇ ਹੈਗੇ ਆ, ਆਪਾਂ ਜਿਹੜੇ ਹੈਗੇ ਆ, ਆਪਾਂ ਹੀ ਉਹਦੇ ਜ਼ਿੰਮੇਵਾਰ ਆ ਮੇਨ। ਚਲੋ ਉਹ ਗੱਲਾਂ ਤੁਸੀਂ ਛੱਡੋ, ਜਿਹੜਾ ਸਭ ਤੋਂ ਜਿਹੜਾ ਹੋਣਾ ਕਹਿੰਦੇ ਵੀ ਤੁਹਾਨੂੰ ਬੰਦ ਕਰਨ ਨੂੰ, ਇਹਦਾ ਇੱਕ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਬਣਿਆ, ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ 1972। ਉਹਦੇ 'ਚ ਲਿਖਿਆ ਹੋਇਆ ਵੀ ਕਿਹੜੇ ਜਾਨਵਰ ਤੁਸੀਂ ਘਰਾਂ 'ਚ ਰੱਖ ਸਕਦੇ ਆ, ਕਿਹੜੇ ਨਹੀਂ ਰੱਖ ਸਕਦੇ। ਉਹਦੇ ਸ਼ਡਿਊਲ ਆ 5, ਸ਼ਡਿਊਲ ਆ 6, ਟੋਟਲ 6 ਸ਼ਡਿਊਲ ਆ ਉਹਦੇ 'ਚ। ਜਿਹੜੇ ਸ਼ਡਿਊਲ ਹੈਗੇ ਆ ਉਹਨਾਂ 'ਚ ਸਾਰੇ 4 ਸ਼ਡਿਊਲ ਆ ਉਹਨਾਂ 'ਚ ਜਿਹੜੇ ਹੈਗੇ ਆ ਮੱਛੀਆਂ ਤੋਂ ਲੈ ਕੇ ਆ ਗੰਡੋਇਆਂ ਜਾਣੀ ਸਿੱਪੀਆਂ ਤੋਂ ਲੈ ਕੇ ਜਾਨਵਰਾਂ ਤੋਂ ਜਿਹੜੇ ਮੈਮਲ ਜਿਵੇਂ ਕਹਿ ਦਿੰਦੇ ਜਿਹੜੇ ਆਪਣੇ ਪੰਛੀ, ਸਭ ਕੁਝ ਆਉਂਦਾ। ਉਹਦੇ ਤੁਹਾਡੀਆਂ ਫਸਲਾਂ ਵੀ ਆਉਂਦੀਆਂ। ਜਿਹੜੀ ਸ਼ਡਿਊਲ 6 ਆ ਉਹਦੇ 'ਚ ਫਸਲਾਂ ਵੀ ਜਿਹੜੇ ਹੈਗੇ ਆ ਬੂਟੇ ਆਪਾਂ ਨਹੀਂ ਲਾ ਸਕਦੇ ਘਰਾਂ 'ਚ ਜਾਂ ਰੱਖ ਸਕਦੇ। ਉਹਦੇ ਜਿਹੜਾ ਸਿਰਫ ਇੱਕ ਸ਼ਡਿਊਲ 5 ਆ, ਉਹਦੇ 4 ਜਾਨਵਰ ਆ ਜਿਨ੍ਹਾਂ ਨੂੰ ਤੁਸੀਂ ਮਾਰ ਸਕਦੇ, ਇਹ ਤੋਂ ਬਿਨਾਂ ਕੋਈ ਜਾਨਵਰ ਨੂੰ ਨਹੀਂ ਮਾਰ ਸਕਦੇ। ਉਹਦੇ 'ਚ ਇੱਕ ਤਾਂ ਹੈਗੇ ਰੈਟ ਚੂਹੇ, ਇੱਕ ਹੈਗੇ ਮਾਈਸ ਜਿਹਨੂੰ ਚੂਹੀਆਂ ਕਹਿ ਦਿੰਦੇ ਆ, ਇੱਕ ਹੈਗੇ ਕ੍ਰੋ, ਕਾਮਨ ਕ੍ਰੋ ਜਿਹੜੀ ਕਾਂ। ਹੁਣ ਚਲੋ ਕੁਝ ਸੂਬਿਆਂ 'ਚ ਉਹਨਾਂ ਨੂੰ ਉਹਨੂੰ ਬੈਨ ਕਰਤਾ ਵੀ ਨਹੀਂ, ਉਹ ਵੀ ਬੈਨ ਕਰਤੇ ਮਾਰਨੇ, ਪਰ ਉਹ ਜਿਹੜਾ ਐਕਟ ਆ ਉਹਦੇ 4 ਆ ਤੇ ਇੱਕ ਹੈਗੇ ਆ ਉਹਨੂੰ ਫਰੂਟ ਬੈਟ ਕਹਿ ਦਿੰਦੇ ਆ, ਚਮਗਿੱਦੜ। ਜਿਹੜੇ ਚਮਗਿੱਦੜ ਹੁੰਦੇ ਆ ਉਹਨਾਂ ਨੂੰ ਜਿਹੜੇ ਹੈਗੇ ਆ ਤੁਸੀਂ ਮਾਰ ਸਕਦੇ, 4 ਜਾਨਵਰਾਂ ਨੂੰ, ਹੋਰ ਤੋਂ ਬਿਨਾਂ ਕੋਈ ਨਹੀਂ। ਨਾ ਜਿਹੜੇ ਸ਼ਡਿਊਲ ਸਾਰੇ ਉਹਨੂੰ ਘਰਾਂ 'ਚ ਨਹੀਂ ਰੱਖ ਸਕਦੇ। ਇਹ ਜਿਹੜੇ ਤੁਹਾਡੇ ਆ ਜਾਨਵਰ ਆ ਪਿਜਨ ਇਹਨੂੰ ਕਹਿ ਦਿੰਦੇ ਆ, ਇਹ ਬਹੁਤ ਬਰੋਡ ਟਰਮ ਆ ਕਬੂਤਰ। ਇਹਦੇ ਗਾਂਹ ਸਬ ਸਪੀਸੀਜ਼ ਹੈਗੇ ਆ, ਯਾਨੀ ਗਾਂਹ ਨਸਲਾਂ ਹੈਗੀਆਂ ਇਹਦੀਆਂ ਅਲੱਗ-ਅਲੱਗ। ਇਹਨੂੰ ਜਿਹੜਾ ਕਬੂਤਰ ਆ ਇਹਨੂੰ ਅਸੀਂ ਕਹਿੰਦੇ ਆ Columba livia domestica. Columba livia domestica ਜਿਹੜੇ ਤੁਸੀਂ ਆ ਘਰਾਂ 'ਚ ਰੱਖੇ ਜਿਹੜੇ ਉਡਾਉਣੇ ਆ, ਇਹਦੀਆਂ ਗਾਂਹ ਸਬ ਸਪੀਸੀਜ਼ 35 ਆ, 35 ਤਰ੍ਹਾਂ ਦੇ ਆ। ਇਹਨਾਂ ਚੋਂ 2 ਖਤਮ ਹੋ ਗਏ ਪਿਛਲੇ 2-3 ਸਾਲਾਂ 'ਚ, ਐਕਸਟਿੰਕਟ ਹੋ ਗਏ ਦੁਨੀਆ ਤੋਂ। 33 ਜਿਹੜੀਆਂ ਪ੍ਰਜੀਵੀਆਂ ਉਹ ਹਜੇ ਹੈਗੀਆਂ ਕਬੂਤਰਾਂ ਦੀਆਂ। ਤੁਹਾਡੇ ਕੋਈ ਲੰਮੇ ਉੱਡਣ ਵਾਲੇ, ਕੋਈ ਉੱਚੇ ਉੱਡਣ ਵਾਲੇ, ਕੋਈ ਨੀਵੇਂ ਉੱਡਣ ਵਾਲੇ, ਇਹ ਸਾਰੇ ਜਿਹੜੇ ਹੈਗੇ ਆ। ਬਾਕੀ ਉਹ 357 ਹੈਗੇ ਆ ਟੋਟਲ ਪਿਜਨ, ਜਿਹਦਾ ਘੁੱਗੀਆਂ, ਟੋਟੂ ਤੇ ਸਾਰੇ ਜਿਹੜੇ ਹੈਗੇ ਪਿਜਨ 'ਚ ਹੀ ਆਉਂਦਾ। ਉਹ ਜਿਹੜਾ ਵਾਈਲਡ ਲਾਈਫ ਐਕਟ ਹੈਗਾ ਨਾ 1972, ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ 1972, ਉਹਦੇ 7ਵੇਂ ਚੈਪਟਰ 'ਚ ਚੌਥਾ ਜਿਹੜਾ ਸ਼ਡਿਊਲ ਆ 54 ਨੰਬਰ ਤੇ ਲਿਖਿਆ ਪਿਜਨ, ਤੇ ਉਹਦੇ 'ਚ ਗਾਂਹ ਲਿਖਿਆ ਹੋਇਆ ਉਹਨਾਂ ਨੇ ਜਿਹੜਾ ਤੁਹਾਡਾ ਕੋਲੰਬੀਆ ਲਿਵੀਆ ਡੋਮੈਸਟਿਕਾ ਵੀ ਇਹ ਇਹਦੇ 'ਚ ਨਹੀਂ ਆਉਂਦਾ। ਇਹ ਜਿਹੜੇ ਤੁਹਾਡੇ 35 ਸਪੀਸੀਜ਼ ਜਿਹੜੇ ਮੈਂ ਕਿਹਾ 2 ਮਰ ਗਏ, 33 ਰਹਿ ਗਈਆਂ, ਇਹਨਾਂ ਨੂੰ ਤੁਸੀਂ ਘਰਾਂ 'ਚ ਰੱਖ ਸਕਦੇ। ਤੁਹਾਨੂੰ ਕੋਈ ਬੰਦਾ ਨਹੀਂ ਕਹਿ ਸਕਦਾ ਵੀ ਇਹਨਾਂ ਨੂੰ ਘਰਾਂ 'ਚ ਨਾ ਰੱਖੋ। ਇਹ ਤੁਹਾਨੂੰ ਘਰਾਂ ਤੋਂ ਕੋਈ ਪੁਲਿਸ, ਕੋਈ ਤੁਹਾਨੂੰ ਜਿਹੜਾ ਹੈਗਾ ਡਰਨ ਦੀ ਲੋੜ ਨਹੀਂ, ਕੋਈ ਤੁਹਾਨੂੰ ਇਹ ਕਬੂਤਰਾਂ ਨੂੰ ਇਹਨਾਂ ਨੂੰ ਛੁਡਾ ਨਹੀਂ ਸਕਦਾ।